ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਇੱਕ ਜਗ੍ਹਾ ਤੇ ਨਾ ਬਾਬਾ ਜੀ ਰੂਹਾਨੀ ਮੇਲੇ ਦਾ ਸਮਾਂ ਚੱਲ ਰਿਹਾ ਸੀ, ਇਲਾਹੀ ਮੇਲੇ ਦਾ। ਤੇ ਪਿੰਡ ਦੇ ਬਾਹਰਲੀ ਧਰਤੀ ਉੱਤੇ ਨਾ ਇੱਕ ਪੁਰਾਣਾ, ਜਿੱਦਾਂ ਕਹਿ ਲਓ ਰੁੱਖ ਹੁੰਦਾ ਨਾ ਬਰਗਦ ਦਾ, ਉੱਦਾਂ ਸੀ ਬਾਬਾ ਜੀ, ਖੜ੍ਹਾ ਸੀ ਉਹ ਰੁੱਖ। ਅੱਛਾ, ਉਸ ਰੁੱਖ ਦੇ ਥੱਲੇ ਇੱਕ ਬਜ਼ੁਰਗ ਫਕੀਰ ਲੋਕ, ਸੰਤ ਲੋਕ ਚੁੱਪਚਾਪ ਬੈਠੇ ਸਨ, ਚੁੱਪਚਾਪ ਖਾਮੋਸ਼ੀ ਦੇ ਵਿੱਚ ਆਪਣੇ ਅੰਦਰ ਵੱਲ ਨੂੰ, ਕਿਉਂਕਿ ਜਿੰਨਾ ਗਹਿਰਾ ਓਨਾ ਸ਼ਾਂਤ ਸਮੁੰਦਰ ਹੁੰਦਾ ਬਾਬਾ ਜੀ, ਜ਼ਰਾ ਗੌਰ ਕਰਨਾ। ਹੁਣ ਉੱਥੇ ਸਿਰਫ ਹਵਾ ਹੈ, ਪੰਛੀਆਂ ਦੀ ਚਹਿਚਹਾਟ ਹੈ ਤੇ ਉਹਨਾਂ ਦੇ ਸਾਹਵਾਂ ਵਿੱਚੋਂ ਨਿਕਲਦਾ ਰੱਬ ਦਾ ਨਾਮ ਹੈ, ਰੱਬ ਦੇ ਨਾਮ ਦਾ ਜ਼ਿਕਰ ਹੈ ਬਾਬਾ ਜੀ ਉਹਨਾਂ ਫਕੀਰਾਂ ਦੇ, ਜੋ ਆਮ ਸ਼ਖਸ ਨੂੰ ਤੇ ਨਹੀਂ, ਪਰ ਇਸ਼ਕ ਵਾਲਿਆਂ ਨੂੰ ਨਜ਼ਰ ਆਉਂਦਾ ਹੈ ਕਿ ਭਾਈ ਇਹ ਸਾਹਵਾਂ ਦੇ ਨਾਲ ਹੀ ਉਸ ਨਾਲ ਜੁੜੇ ਹੈ। ਸੋ ਦੂਰੋਂ ਪਿੰਡ ਦੇ ਕੁਝ ਨੌਜਵਾਨ ਤੇ ਕੁਝ ਔਰਤਾਂ ਤੇ ਕੁਝ ਬਜ਼ੁਰਗ ਆਏ ਤੇ ਸਭ ਦੇ ਦਿਲਾਂ ਦੇ ਵਿੱਚ ਇੱਕ ਸਵਾਲ ਜਿਹੜਾ ਹੈ ਉਹ ਚੱਲ ਰਿਹਾ ਸੀ ਕਿ ਆਖਰ ਨਸੀਬ ਕੀ ਹੈ, ਤਕਦੀਰ ਕੀ ਹੈ ਤੇ ਤਦਬੀਰ ਕਿਹਨੂੰ ਆਖੀਦਾ ਹੈ। ਜ਼ਰਾ ਗੌਰ ਕਰਨਾ, ਨਸੀਬ ਕੀ ਹੈ, ਤਕਦੀਰ ਕੀ ਹੈ ਤੇ ਤਦਬੀਰ ਕਿਹਨੂੰ ਆਖੀਦਾ ਹੈ। ਸਭ ਨੇ ਸੋਚਿਆ ਕਿ ਇਹ ਗੱਲ ਕਿਸੇ ਕਿਤਾਬ ਨਾਲ ਨਹੀਂ ਪਤਾ ਲੱਗਣੀ ਸਾਨੂੰ, ਇਹ ਕਿਸੇ ਵੱਡੇ ਬਜ਼ੁਰਗ, ਕੋਈ ਫਕੀਰ ਲੋਕ ਜਿਹੜੇ ਹੋਣਗੇ ਨਾ, ਉਹੀ ਸਮਝਾ ਸਕਦੇ ਆ। ਸੋ ਇੱਕ ਨੌਜਵਾਨ ਕੁੜੀ ਸੀ ਜਿਹਦੇ ਚਿਹਰੇ ਉੱਤੇ ਮਿਹਨਤ ਦੇ ਨਿਸ਼ਾਨ ਸਨ ਬਾਬਾ ਜੀ। ਅੱਗੇ ਵਧੀ, ਉਸਨੇ ਅੱਖਾਂ ਵਿੱਚ ਹੰਝੂ ਭਰ ਕੇ ਪੁੱਛਿਆ, ਕਿਉਂਕਿ ਮਿਹਨਤ ਸੀ ਪਰ ਨਿਰਾਸ਼ ਵੀ ਸੀ ਔਰ ਨਿਸ਼ਾਨ ਵੀ ਸੀ ਮਿਹਨਤ ਦੇ, ਉਹਦੇ ਚਿਹਰੇ ਤੇ ਪਤਾ ਲੱਗਦੇ ਸਨ ਵੀ ਮਿਹਨਤੀ ਹੈ, ਤਪਸਵੀ ਹੈ। ਉਹ ਅੱਗੇ ਵਧ ਕੇ ਉਹਨੇ ਪੁੱਛਿਆ, ਕਹਿੰਦੀ, ਬਾਬਾ ਜੀ, ਉਸੇ ਫਕੀਰਾਂ ਕੋਲੋਂ, ਉਹਨਾਂ ਹੀ ਬਜ਼ੁਰਗ ਕੋਲੋਂ, ਕਹਿੰਦੇ, ਬਾਬਾ ਜੀ, ਮੈਂ ਬੜੀ ਮਿਹਨਤ ਕਰਦੀ ਹਾਂ, ਦਿਨ ਰਾਤ ਰਿਹਰਸਲ ਕਰਦੀ ਹਾਂ ਔਰ ਮੈਨੂੰ ਸ਼ੌਂਕ ਹੈ ਕਿ ਮੈਂ ਆਰਟਿਸਟ ਬਣਾਂ, ਮੈਂ ਜਿਹੜਾ ਹੈ ਆਪਣਾ ਡਾਂਸਿੰਗ ਲਾਈਨ ਦੇ ਵਿੱਚ ਅੱਗੇ ਵਧਾਂ, ਆਰਟਿਸਟ ਬਣਾਂ, ਪਰ ਅੱਗੇ ਵਧ ਨਹੀਂ ਪਾ ਰਹੀ। ਲੋਕ ਕਹਿੰਦੇ ਨੇ ਮੇਰਾ ਨਸੀਬ ਹੈ ਨਾ ਜਿਹੜਾ, ਉਹ ਕਮਜ਼ੋਰ ਹੈ। ਦੱਸੋ ਨਸੀਬ ਆਖਿਰ ਹੁੰਦਾ ਕੀ ਹੈ? ਫਕੀਰ ਹੌਲੀ ਹੌਲੀ ਮੁਸਕਰਾਏ। ਉਹਨਾਂ ਨੇ ਆਪਣੀ ਜਿਹੜੀ ਲਾਠੀ ਸੀ ਨਾ ਉਹਨਾਂ ਦੇ ਕੋਲ, ਜਿਹਨੂੰ ਨਾਗਣੀ ਕਿਹਾ ਜਾਂਦਾ ਹੈ, ਉਹ ਜਿਹੜੀ ਸੋਟੀ ਉਹਨਾਂ ਨੂੰ ਨਾਗਣੀ ਕਿਹਾ ਜਾਂਦਾ ਫਕੀਰ, ਉਹ ਜ਼ਮੀਨ 'ਚ ਟਿਕਾਈ ਤੇ ਬੋਲੇ, ਧੀਏ, ਨਸੀਬ ਦਾ ਅਸਲ ਮਤਲਬ ਹੈ ਹਿੱਸਾ। ਜਿਵੇਂ ਕਿਸੇ ਵੱਡੇ ਘਰ ਦਾ ਵਾਰਸ ਹੋਵੇ ਤਾਂ ਉਸ ਨੂੰ ਉਸ ਘਰ ਦੀ ਜਾਇਦਾਦ ਵਿੱਚੋਂ ਆਪਣਾ ਹਿੱਸਾ ਮਿਲਦਾ ਹੈ। ਇਹ ਹਿੱਸਾ ਤੈਨੂੰ ਪੈਦਾਇਸ਼ ਨਾਲ ਮਿਲਦਾ ਹੈ।
ਚਾਹੇ ਤੂੰ ਮੰਗੇ ਜਾਂ ਨਾ ਮੰਗੇ। ਜ਼ਰਾ ਗੌਰ ਕਰਨਾ, ਭਾਵੇਂ ਤੂੰ ਉਹ ਸੋਹਣੇ ਖੁਦਾ ਤੋਂ ਮੰਗੇ, ਭਾਵੇਂ ਨਾ ਮੰਗੇ, ਨਸੀਬ ਨਾ ਤੇਰੀ ਮਿਹਨਤ ਨਾਲ ਵਧਦਾ ਹੈ ਤੇ ਨਾ ਹੀ ਘਟਦਾ ਹੈ। ਇਹ ਸਿਰਫ ਉਹ ਹੈ ਜੋ ਵਿਰਾਸਤ ਦੇ ਤੌਰ ਤੇ ਤੈਨੂੰ ਮਿਲਦਾ ਹੈ। ਜ਼ਰਾ ਗੌਰ ਕਰਨਾ ਬਾਬਾ ਜੀ। ਪਰ ਲੋਕਾਂ ਨੇ ਇਹਨੂੰ ਅਖਾਣ ਬਣਾ ਦਿੱਤਾ ਹੈ ਕਿ ਜੋ ਮਿਲਿਆ ਨਹੀਂ ਉਹ ਨਸੀਬ ਨਹੀਂ ਸੀ। ਹਕੀਕਤ ਵਿੱਚ ਉਹ ਤਾਂ ਤੇਰੀ ਮਿਹਨਤ, ਤੇਰਾ ਸਫ਼ਰ ਤੇ ਤੇਰੀ ਤਕਦੀਰ ਨਾਲ ਜੁੜਿਆ ਸੀ ਬਾਬਾ ਜੀ, ਨਸੀਬ ਨਾਲ ਨਹੀਂ। ਜ਼ਰਾ ਗੌਰ ਕਰਨਾ। ਕੁੜੀ ਸੋਚਾਂ ਵਿੱਚ ਪੈ ਗਈ। ਉਸ ਨੂੰ ਲੱਗਿਆ ਜਿਵੇਂ ਇੱਕ ਭਾਰੀ ਪਰਦਾ ਉਸ ਦੀਆਂ ਅੱਖਾਂ ਤੋਂ ਉੱਠ ਗਿਆ। ਦੂਜਾ ਸਵਾਲ, ਹੁਣ ਪਿੰਡ ਦੇ ਇੱਕ ਬਜ਼ੁਰਗ ਬੋਲੇ ਉਹਨਾਂ ਫਕੀਰਾਂ ਦੇ ਕੋਲ, ਕਿਉਂਕਿ ਸਾਰੇ ਜਾਣੇ ਇਕੱਠੇ ਦੇਖੇ, ਬਜ਼ੁਰਗ ਬੈਠੇ, ਫਕੀਰ ਬੈਠੇ। ਉਹਨਾਂ ਨੂੰ ਪੁੱਛਣ ਲੱਗੇ ਪਿੰਡ ਦੇ ਬਜ਼ੁਰਗ ਕਿ ਫਕੀਰ ਸਾਹਿਬ, ਕਿ ਬਾਬਾ ਜੀ, ਲੋਕ ਕਹਿੰਦੇ ਨੇ ਰੱਬ ਨੇ ਤਕਦੀਰ ਲਿਖ ਦਿੱਤੀ ਹੈ, ਜੇ ਸਭ ਕੁਝ ਪਹਿਲਾਂ ਹੀ ਲਿਖਿਆ ਹੋਇਆ ਹੈ ਤਾਂ ਫਿਰ ਅਸੀਂ ਮਿਹਨਤ ਕਿਉਂ ਕਰੀਏ, ਤਪੱਸਿਆ ਕਿਉਂ ਕਰੀਏ? ਤਾਂ ਫਕੀਰਾਂ ਨੇ ਅੱਖਾਂ ਬੰਦ ਕੀਤੀਆਂ ਤੇ ਕਿਹਾ, ਪੁੱਤਰਾ, ਤਕਦੀਰ ਦੋ ਕਿਸਮ ਦੀ ਹੁੰਦੀ ਹੈ। ਕਿਉਂਕਿ ਬਹੁਤ ਵੱਡੀ ਉਮਰ ਦੇ ਸੀ ਉਹ ਵੀ, ਜਿਹੜੇ ਬਜ਼ੁਰਗ ਸੀ, ਫਕੀਰ ਲੋਕ ਸੀ, ਉਹ ਬਹੁਤ ਵੱਡੀ ਉਮਰ ਦੇ ਸੀ। ਇਹ ਵੀ ਬਜ਼ੁਰਗ ਸਨ, ਪਰ ਇਹਨਾਂ ਤੋਂ ਵੀ ਵੱਡੀ ਉਮਰ ਦੇ ਸੀ। ਤੇ ਕਹਿਣ ਲੱਗੇ, ਪੁੱਤਰ, ਤਕਦੀਰ ਦੋ ਕਿਸਮ ਦੀ ਹੁੰਦੀ ਹੈ, ਇੱਕ ਹੈ ਤਕਦੀਰ ਅਜ਼ਲ ਤੇ ਦੂਜੀ ਹੈ ਤਕਦੀਰ ਮੁਅੱਲਕ। ਜ਼ਰਾ ਗੌਰ ਕਰ ਲੈਣਾ। ਤਕਦੀਰ ਅਜ਼ਲ ਹੈ ਜਿਹੜੀ, ਇਹ ਉਹ ਲਿਖਤ ਹੈ ਜੋ ਰੱਬ ਨੇ ਪਹਿਲਾਂ ਹੀ ਫੈਸਲਾ ਕਰ ਦਿੱਤਾ ਹੈ। ਜ਼ਰਾ ਸਮਝਣਾ, ਜੋ ਸੋਹਣੇ ਖੁਦਾ ਨੇ, ਰੱਬ ਨੇ ਪਹਿਲਾਂ ਹੀ ਫੈਸਲਾ ਕਰ ਦਿੱਤਾ ਹੈ। ਜਿਵੇਂ ਕਿਸੇ ਦਾ ਜਨਮ, ਕਿਸੇ ਦੀ ਮੌਤ, ਕਿਸੇ ਦਾ ਪੈਦਾ ਹੋਣ ਦਾ ਸਮਾਂ, ਇਹ ਕਦੇ ਨਹੀਂ ਬਦਲਦਾ ਬਾਬਾ ਜੀ। ਜਨਮ ਵੀ ਬਾਬਾ ਜੀ ਉਹਨੇ ਲਿਖਿਆ ਹੈ, ਮੌਤ ਵੀ ਉਹਨੇ ਪੈਦਾ ਹੋਣ ਦਾ ਸਮਾਂ ਵੀ ਦੱਸਤਾ। ਇਹ ਕਦੇ ਵੀ ਨਹੀਂ ਬਦਲ ਸਕਦਾ, ਜਿਸ ਸਮੇਂ ਲਿਖਿਆ ਉਸੇ ਸਮੇਂ ਹੋਣਾ। ਫਿਰ ਦੂਸਰਾ ਆਂਦਾ ਹੈ ਤਕਦੀਰੇ ਮਾਲਕ ਮੁਅੱਲਕ। ਇਹ ਉਹ ਲਿਖਤ ਹੈ ਜੋ ਤੁਹਾਡੀ ਮਿਹਨਤ, ਤੁਹਾਡੀ ਤਪੱਸਿਆ, ਤੁਹਾਡੇ ਅਮਲ, ਤੁਹਾਡੇ ਫੈਸਲਿਆਂ ਨਾਲ ਜੁੜਿਆ ਹੈ ਬਾਬਾ ਜੀ। ਜਿਵੇਂ ਉਹ ਸੋਹਣਾ ਰੱਬ, ਜਿਵੇਂ ਰੱਬ ਨੇ ਲਿਖ ਦਿੱਤਾ ਕਿ ਫਲਾਣਾ ਬੰਦਾ ਅਮੀਰ ਹੋ ਸਕਦਾ ਹੈ, ਪਰ ਨਾਲ ਹੀ ਇਹ ਵੀ ਲਿਖਿਆ ਕਿ ਜਿਹੜਾ ਮਿਹਨਤ ਕਰੇਗਾ, ਚੰਗਾ ਕਮਾਏਗਾ, ਨੇਕੀ ਨਾਲ ਕਮਾਏਗਾ, ਹਲਾਲ ਕਮਾਏਗਾ, ਸਬਰ ਕਰੇਗਾ, ਉਹੀ ਅਮੀਰ ਹੋਵੇਗਾ। ਜ਼ਰਾ ਗੌਰ ਕਰ, ਇਹਦੇ ਵਿੱਚ ਇਹ ਹੈ। ਤੇ ਜੇ ਤੂੰ ਮਿਹਨਤ ਨਹੀਂ ਕਰਦਾ, ਜ਼ਰਾ ਗੌਰ ਕਰਨਾ ਕਿ ਜੇ ਤੁਸੀਂ ਮਿਹਨਤ ਨਹੀਂ ਕਰਦੇ, ਤਪੱਸਿਆ ਨਹੀਂ ਕਰਦੇ, ਤਾਂ ਅਮੀਰੀ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ ਵੀ ਬੰਦ ਰਹਿੰਦਾ ਹੈ। ਇਸ ਨੂੰ ਸਮਝ ਲੈਣਾ ਬਾਬਾ ਜੀ। ਤਕਦੀਰ ਇੱਕ ਦਰਿਆ ਵਾਂਗੂ ਹੈ। ਰੱਬ ਨੇ ਦਰਿਆ ਬਣਾਇਆ, ਉਸ ਵਿੱਚ ਪਾਣੀ ਵੀ ਪਾਇਆ। ਰੱਬ ਨੇ ਦਰਿਆ ਬਣਾਇਆ, ਹੁਣ ਦਰਿਆ ਬਣਾ ਤਾ ਉਸ ਮਾਲਕ ਨੇ, ਉਹਦੇ ਵਿੱਚ ਪਾਣੀ ਵੀ ਪਾਇਆ, ਪਰ ਉਹ ਪਾਣੀ ਨੂੰ ਚੱਕੀ ਵੱਲ ਲੈ ਕੇ ਜਾਣਾ ਹੈ ਜਾਂ ਐਵੇਂ ਬੇਕਾਰ ਹੀ ਵਹਾ ਦੇਣਾ, ਇਹ ਤੁਹਾਡੀ ਤਕਦੀਰ ਹੈ ਬਾਬਾ ਜੀ। ਜ਼ਰਾ ਸਮਝ ਲੈਣਾ। ਪਹਿਲਾਂ ਸੀਗਾ ਨਸੀਬ, ਨਸੀਬ।
ਨਸੀਬ ਕੀ ਹੈ? ਜੋ ਤੁਹਾਡੀ ਮਿਹਨਤ ਨਾਲ ਵੱਧਦਾ ਹੈ ਤੇ ਨਾ ਹੀ ਘਟਦਾ ਹੈ। ਜ਼ਰਾ ਗੌਰ ਕਰਨਾ, ਇਹ ਸਿਰਫ ਉਹ ਵਿਰਾਸਤ ਹੈ ਜੋ ਇਹ ਉਹ ਚੀਜ਼ ਹੈ ਜੋ ਵਿਰਾਸਤ ਦੇ ਤੌਰ ਤੇ ਮਿਲਦੀ ਹੈ ਬਾਬਾ ਜੀ, ਜ਼ਰਾ ਸਮਝਣਾ, ਠੀਕ ਹੈ। ਫਿਰ ਦੂਸਰਾ ਆ ਗਿਆ ਜਿਹੜੀ ਤਕਦੀਰ ਦੀ ਗੱਲ ਹੈ। ਤਕਦੀਰ ਉਹ ਕਹਿੰਦੇ ਕਿ ਭਾਈ ਉਹ ਦਰਿਆ ਹੈ ਜਿਹਦੇ ਵਿੱਚ ਪਾਣੀ ਵੀ ਹੈ, ਪਰ ਉਹਨੂੰ ਵਹਾ ਐਵੇਂ ਫਾਲਤੂ ਵਹਾ ਦੇਣਾ, ਬੇਕਾਰ ਕਰ ਦੇਣਾ ਕਿ ਉਹਨੂੰ ਚੱਕੀ ਵੱਲ ਲੈ ਕੇ ਜਾਣਾ ਹੈ, ਕਿਸੇ ਕੰਮ ਲੱਗੇ ਉਹ, ਇਹ ਤੇਰੀ ਤਕਦੀਰ ਹੈ। ਤੀਸਰਾ ਸਵਾਲ ਜੋ ਹੁਣ ਪੁੱਛਿਆ ਉਸ ਨੌਜਵਾਨ ਕਿਸਾਨ ਨੇ, ਕਹਿਣ ਲੱਗਾ ਬਾਬਾ ਜੀ ਮੈਂ ਦਿਨ ਰਾਤ ਖੇਤਾਂ ਵਿੱਚ ਮਿਹਨਤ ਕਰਦਾ ਹਾਂ, ਕਦੇ ਫਸਲ ਚੰਗੀ ਹੋ ਜਾਂਦੀ ਹੈ, ਕਦੇ ਸੁੱਕੇ ਪੈ ਜਾਂਦੇ ਹੈ, ਮੇਰੀ ਤਦਬੀਰ ਦਾ ਕੀ ਅਰਥ ਹੈ, ਕੀ ਮਤਲਬ ਹੈ ਇਹਦਾ? ਤਾਂ ਫਕੀਰਾਂ ਨੇ ਮਿੱਟੀ ਚੱਕੀ ਆਪਣੇ ਹੱਥ ਵਿੱਚ, ਮੁੱਠੀ ਵਿੱਚ, ਤੇ ਹੱਥਾਂ ਵਿੱਚ ਰਗੜਿਆ ਮਿੱਟੀ ਨੂੰ। ਕਹਿੰਦੇ ਵੀ ਪੁੱਤਰ, ਤਦਬੀਰ ਦਾ ਮਤਲਬ ਹੈ ਤੇਰਾ ਯਤਨ, ਤੇਰੀ ਕੋਸ਼ਿਸ਼। ਜਿਵੇਂ ਤੂੰ ਖੇਤਾਂ ਵਿੱਚ ਬੀਜ ਬੀਜਦਾ ਹੈ ਨਾ, ਪਾਣੀ ਦਿੰਦਾ ਹੈ, ਮਿਹਨਤ ਕਰਦਾ ਹੈ, ਇਹ ਸਭ ਤੇਰੀ ਤਦਬੀਰ ਹੈ। ਪਰ ਯਾਦ ਰੱਖ, ਤਦਬੀਰ ਨਾਲ ਹੀ ਸਭ ਕੁਝ ਨਹੀਂ ਹੁੰਦਾ। ਜੇ ਮੀਂਹ ਨਾ ਪਵੇ, ਜੇ ਟਿੱਡੀ ਦਲ ਆ ਜਾਵੇ, ਜੇ ਤੂਫਾਨ ਫਸਲ ਢਾਹ ਜਾਵੇ, ਜ਼ਰਾ ਗੌਰ ਕਰਨਾ, ਜਾਂ ਜਿੱਦਾਂ ਹੁਣ ਜਿਹੜੇ ਬਾਬਾ ਜੀ ਹੜ੍ਹ ਆਏ ਹੈ, ਇਹ ਤਕਦੀਰ ਹੈ, ਇਸ ਨੂੰ ਸਮਝ ਲੈਣਾ, ਇਹ ਤਦਬੀਰ ਹੈ। ਤੇ ਜੋ ਫਸਲ ਮਿਲਦੀ ਹੈ ਉਸ ਵਿੱਚੋਂ ਜੋ ਹਿੱਸਾ ਤੇਰੇ ਲਈ ਰੱਬ ਨੇ ਲਿਖਿਆ ਹੈ ਉਹ ਤੇਰਾ ਨਸੀਬ ਹੈ। ਅੱਖਾਂ ਖੋਲ੍ਹ ਕੇ ਵੇਖੋ, ਜ਼ਰਾ ਗੌਰ ਕਰਨਾ, ਨਸੀਬ ਹਿੱਸਾ ਹੈ, ਤਕਦੀਰ ਲਿਖਤ ਹੈ ਜੋ ਉਹਨੇ ਲਿਖੀ ਹੈ, ਤਦਬੀਰ ਤੇਰੀ ਕੋਸ਼ਿਸ਼ ਹੈ। ਜੇ ਤੁਸੀਂ ਤਦਬੀਰ ਨਹੀਂ ਕਰਦੇ, ਤਕਦੀਰ ਦੇ ਦਰਵਾਜ਼ੇ ਨਹੀਂ ਖੁੱਲ੍ਹਦੇ, ਤੇ ਜੇ ਦਰਵਾਜ਼ੇ ਖੁੱਲ੍ਹ ਵੀ ਜਾਣ, ਨਸੀਬ ਤੋਂ ਵੱਧ ਮਿਲਦਾ ਨਹੀਂ ਹੈ ਬਾਬਾ ਜੀ, ਇਹ ਗੱਲ ਯਾਦ ਰੱਖਣਾ। ਫਕੀਰਾਂ ਨੇ ਸਭ ਨੂੰ ਹੋਰ ਸਮਝਾਉਣ ਲਈ ਇੱਕ ਕਹਾਣੀ ਸੁਣਾਈ ਉਸ ਵੇਲੇ। ਕਹਿੰਦੇ ਕਿ ਇੱਕ ਵਾਰ ਇੱਕ ਸ਼ੇਰ ਜੰਗਲ ਵਿੱਚ ਫਸ ਗਿਆ। ਉਸਨੇ ਸੋਚਿਆ ਕਿ ਮੇਰੀ ਤਕਦੀਰ 'ਚ ਆਜ਼ਾਦੀ ਨਹੀਂ, ਹੁਣ ਮੈਂ ਮਰ ਜਾਵਾਂਗਾ। ਪਰ ਉਸਨੇ ਤਦਬੀਰ ਕੀਤੀ, ਦੰਦਾਂ ਨਾਲ ਜਾਲ ਨੂੰ ਕੱਟਣਾ ਸ਼ੁਰੂ ਕਰ ਦਿੱਤਾ। ਸ਼ੇਰ ਜੰਗਲ ਵਿੱਚ ਸੀ, ਉੱਥੇ ਉਹਨੂੰ ਜਾਲ ਪਾ ਦਿੱਤਾ ਕਿਸੇ ਨੇ, ਸ਼ਿਕਾਰੀ ਦੇ ਚੱਕਰ 'ਚ ਪੈ ਗਿਆ। ਉਹਨੇ ਦੰਦਾਂ ਨਾਲ ਜਾਲ ਨੂੰ ਕੱਟਣਾ ਸ਼ੁਰੂ ਕੀਤਾ। ਘੰਟਿਆਂ ਮਿਹਨਤ ਕੀਤੀ, ਕਾਫੀ ਘੰਟੇ ਮਿਹਨਤ ਕੀਤੀ, ਆਖਰਕਾਰ ਜਾਲ ਟੁੱਟ ਗਿਆ ਤੇ ਸ਼ੇਰ ਬਾਹਰ ਨਿਕਲ ਆਇਆ। ਜੇ ਸ਼ੇਰ ਸਿਰਫ ਤਕਦੀਰ ਦਾ ਰੋਣਾ ਰੋਂਦਾ ਰਹਿੰਦਾ ਬਾਬਾ ਜੀ, ਤੇ ਉਹਨੇ ਮਰ ਜਾਣਾ ਸੀ। ਪਰ ਉਸਨੇ ਤਦਬੀਰ ਕੀਤੀ ਤੇ ਆਪਣਾ ਨਸੀਬ, ਆਜ਼ਾਦੀ ਜਿਹੜੀ ਆ ਉਹ ਹਾਸਲ ਕਰ ਲਈ ਬਾਬਾ ਜੀ। ਇੱਕ ਔਰਤ ਨੇ ਫਕੀਰਾਂ ਤੋਂ ਪੁੱਛਿਆ ਕਿ ਬਾਬਾ ਜੀ, ਕਈ ਵਾਰ ਅਸੀਂ ਬਹੁਤ ਮਿਹਨਤ ਵੀ ਕਰਦੇ ਹਾਂ ਪਰ ਨਤੀਜਾ ਨਹੀਂ ਮਿਲਦਾ, ਇਹ ਕਿਉਂ ਹੁੰਦਾ? ਤਾਂ ਫਕੀਰਾਂ ਨੇ ਉਸ ਵੇਲੇ ਫਰਮਾਇਆ, ਕਹਿੰਦੇ ਧੀਏ, ਕਈ ਵਾਰ ਜਿਹੜਾ ਹੈ ਨਾ ਸ਼ੈਤਾਨ ਰਸਤੇ ਵਿੱਚ ਰੁਕਾਵਟਾਂ ਪਾ ਦਿੰਦਾ ਹੈ, ਯਾਨੀ ਦੁਨੀਆ ਰੁਕਾਵਟਾਂ ਪਾਉਂਦੀ ਹੈ।
ਜੇ ਤੇਰਾ ਕਾਰੋਬਾਰ ਗਲਤ ਰਾਹ ਤੇ ਹੈ, ਜੇ ਤੇਰੇ ਅਮਲ ਜਿਹੜੇ ਹੈ ਉਹ ਸਾਫ਼ ਨਹੀਂ ਹੈ, ਨੇਕੀ ਕਰਮ ਤੇਰੇ ਨੇਕ ਨਹੀਂ ਹੈ, ਜੇ ਤੇਰੀ ਰੋਜ਼ੀ ਪਾਕ ਨਹੀਂ ਹੈ, ਤਾਂ ਤਕਦੀਰ ਦਾ ਫਲ ਵੀ ਰੁਕ ਜਾਂਦਾ ਹੈ ਬਾਬਾ ਜੀ। ਇਸ ਗੱਲ ਸਮਝਣਾ ਜ਼ਰਾ ਇਸ ਗੱਲ। ਔਰ ਇਹ ਗੱਲ ਫਕੀਰਾਂ ਦੀ ਫਰਮਾਈ ਹੋਈ ਹੈ, ਇਸ ਗੱਲ ਨੂੰ ਯਾਦ ਰੱਖ ਲੈਣਾ ਕਿ ਤਦਬੀਰ ਸਾਫ਼ ਹੋਵੇ, ਅਮਲ ਜਿਹੜੇ ਹੈ ਤੁਹਾਡੇ, ਕਰਮ ਜਿਹੜੇ ਹੈ ਉਹ ਨੇਕ ਹੋਣ, ਹਲਾਲ ਹੋਣ, ਦਿਲ ਵਿੱਚ ਉਹ ਸੋਹਣੇ ਰੱਬ ਦਾ ਜ਼ਿਕਰ ਹੋਵੇ, ਤਾਂ ਫਕੀਰ ਕਹਿੰਦੇ ਕਿ ਤਕਦੀਰ ਦਾ ਦਰਵਾਜ਼ਾ ਖੁੱਲ੍ਹ ਜਾਂਦਾ ਤੇ ਨਸੀਬ ਦਾ ਹਿੱਸਾ ਵੀ ਮਿਲ ਜਾਂਦਾ ਬਾਬਾ ਜੀ। ਜ਼ਰਾ ਗੌਰ ਕਰਨਾ। ਅਖੀਰ ਦੇ ਵਿੱਚ ਸਿੱਖਿਆ ਹੈ, ਸ਼ਾਮ ਹੋ ਗਈ ਸੀ, ਸੂਰਜ ਬਰਗਦ ਦੇ ਰੁੱਖ ਪਿੱਛੇ ਡੁੱਬ ਰਿਹਾ ਸੀ। ਫਕੀਰਾਂ ਨੇ ਸਭ ਨੂੰ ਵੇਖ ਕੇ ਕਿਹਾ ਕਿ ਮੇਰੇ ਪਿਆਰਿਓ, ਜ਼ਿੰਦਗੀ ਨੂੰ ਇੱਕ ਰੱਸਾ ਸਮਝੋ। ਇੱਕ ਸਿਰਾ ਰੱਬ ਦੇ ਹੱਥ ਵਿੱਚ ਹੈ, ਉਹ ਹੈ ਤਕਦੀਰ। ਦੂਜਾ ਸਿਰਾ ਤੁਹਾਡੇ ਹੱਥ ਵਿੱਚ ਹੈ, ਉਹ ਹੈ ਤਦਬੀਰ। ਤੇ ਜੋ ਵਿਚਕਾਰ ਦਾ ਹਿੱਸਾ ਤੁਹਾਨੂੰ ਮਿਲਦਾ ਹੈ, ਉਹ ਹੈ ਨਸੀਬ। ਜੇ ਤੁਸੀਂ ਰੱਬ ਨੂੰ ਯਾਦ ਰੱਖੇ, ਜਦ ਨੂੰ ਰੱਬ ਨੂੰ ਯਾਦ ਰੱਖ ਕੇ ਤਪੱਸਿਆ ਕਰਦੇ ਹੋ, ਮਿਹਨਤ ਕਰਦੇ ਹੋ, ਨੇਕੀ ਖਾਂਦੇ ਹੋ, ਯਾਨੀ ਨੇਕ ਕਮਾਈਆਂ ਕਰਦੇ ਹੋ ਔਰ ਸਬਰ ਧਰਦੇ ਹੋ, ਸਬਰ ਧਾਰਦੇ ਹੋ, ਤਾਂ ਨਸੀਬ ਦਾ ਹਿੱਸਾ ਵੀ ਚਮਕਦਾ ਹੈ ਤੇ ਤਕਦੀਰ ਵੀ ਖੁੱਲ੍ਹ ਜਾਂਦੀ ਹੈ ਬਾਬਾ ਜੀ। ਕਿ ਜੇ ਬੰਦਾ, ਸਾਈਂ ਫਰਮਾਉਂਦੇ ਕਿ ਜੇ ਬੰਦਾ ਉਸ ਸੋਹਣੇ ਰੱਬ ਨੂੰ ਯਾਦ ਰੱਖੇ, ਆਪਣਾ ਕਰਮ ਕਰੀ ਜਾਵੇ ਔਰ ਨੇਕ ਕਰਮ ਕਰੇ, ਨੇਕ ਕਮਾਈ ਖਾਵੇ। ਸਾਰੇ ਧਰਮ ਉਸ ਸ਼ਖਸ ਨੂੰ ਨੇਕ ਮੰਨਦੇ ਜਿਹਨੇ ਹੱਕ ਹਲਾਲ ਦੀ ਖਾਈ ਰੋਟੀ ਬਾਬਾ ਜੀ। ਨੇਕ ਕਰਮ ਕਰੇ, ਸਬਰ ਰੱਖੇ, ਤਾਂ ਨਸੀਬ ਦਾ ਹਿੱਸਾ ਵੀ ਚਮਕਦਾ ਹੈ ਬਾਬਾ ਜੀ, ਚਮਕਦਾਰ ਹੁੰਦਾ ਤੇ ਤਕਦੀਰ ਵੀ ਖੁੱਲ੍ਹ ਜਾਂਦੀ ਹੈ। ਜ਼ਰਾ ਗੌਰ ਕਰਨਾ। ਸੋ ਇਹ ਤਕਦੀਰ ਖੋਲ੍ਹਣ ਦਾ ਰਾਜ਼ ਹੈ ਕਿ ਤਕਦੀਰਾਂ ਕਿੱਦਾਂ ਖੁੱਲ੍ਹਦੀਆਂ, ਜੋ ਫਕੀਰਾਂ ਨੇ ਦੱਸੀਆਂ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਜੈ ਬਾਬਾ ਮੁਰਾਦ ਸ਼ਾਹ ਵਲੀ। ਹੱਸਦੇ ਰਹੋ, ਵਸਦੇ ਰਹੋ ਬਾਬਾ ਜੀ।